ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀਂ ਆਪਣੇ ਵਿੱਚ ਰਾਜਵੀਰ ਗਾਇਕ ਨਹੀਂ ਰਿਹਾ ਤੇ ਵੀਰ ਵਰਿੰਦਰ ਘੁੰਮਣ ਆਪਣੇ 'ਚ ਨਹੀਂ ਰਿਹਾ। ਐ ਲੈ ਛੰਦ ਦੇ ਬੋਲ ਆ, ਛੰਦ ਸੁਣੋ ਉਹਨਾਂ ਤੇ ਲਈ ਖੋਹਵੀਂ ਨਾ ਦੇਣ ਵਾਲਿਆ ਦੇ ਕੇ ਪੁੱਤ ਮਾਵਾਂ ਨੂੰ, ਇਹ ਇੰਜ ਬਿਆਨ ਕਰਦੇ ਆ ਜੀ।
ਪੁੱਤਰਾਂ ਬਿਨਾਂ ਜੱਗ ਹੈ ਸੁੰਨਾ, ਆਖੇ ਸੰਸਾਰ ਵੇ, ਦਾਨੀ ਜੱਟੀ ਦੇ ਵਾਂਗੂੰ ਬੇੜਾ ਕਰ ਪਾਰ ਵੇ। ਮਾਣੂਗਾ ਬਾਪ ਹਮੇਸ਼ਾ ਠੰਡੀਆਂ ਸਭ ਥਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ।
ਗਾਇਕ ਜੋ ਰਾਜਵੀਰ ਵੀ ਸਾਡੇ ਵਿੱਚ ਨਹੀਂ ਰਿਹਾ, ਹੀਰਾ ਉਹ ਤੁਰ ਗਿਆ ਸਾਥੋਂ, ਘਾਟਾ ਹੀ ਬਹੁਤ ਪਿਆ, ਉੱਚਾ ਉਹ ਕਰਕੇ ਤੁਰ ਗਿਆ ਮਾਂ ਪਿਓ ਦੇ ਨਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ।
ਹੋ ਵੀਰ ਸੀ ਵਰਿੰਦਰ ਸਾਡਾ, ਦੇਸ਼ ਦੀ ਸ਼ਾਨ ਸੀ। ਤੁਰਦਾ ਸੀ ਧਰਤੀ ਉੱਤੇ, ਤਕੜਾ ਭਲਵਾਨ ਸੀ। ਪਾਈਏ ਪਾਈ ਪਾਈਆਂ ਦੇ ਹੁੰਦੇ, ਪਾਈ ਪਾਈਆਂ ਦੇ ਹੁੰਦੇ, ਤੋੜਿਆ ਅੱਜ ਬਾਹਾਂ ਨੂੰ, ਖੋਹਵੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ।
ਚੁਣ ਚੁਣ ਕੇ ਲੈ ਗਿਆ ਹੀਰੇ ਸਿੱਧੂ ਤੇ ਦੀਪ ਜੇ ਵੀਰੇ, ਆ ਕੀ ਕੀਤਾ ਤਕਦੀਰੇ, ਫੜ ਕੇ ਕਲੇਜੇ ਚੀਰੇ। ਹੋ ਗਈ ਜੇ ਭੁੱਲ ਹੈ ਸਾਥੋਂ, ਹੋ ਗਈ ਜੇ ਭੁੱਲ ਹੈ ਸਾਥੋਂ, ਬਖਸ਼ੋ ਗੁਨਾਹਾਂ ਨੂੰ, ਖੋਹਵੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ।
ਚੋਟੀ ਦਾ ਅਮਰ ਖਿਡਾਰੀ ਸੰਦੀਪ ਸੀ ਮਨ ਮੱਤਾ, ਸਾਡੇ ਚੋਂ ਹੋਰ ਵਿਛੜ ਗਿਆ ਸੁਖਵਿੰਦਰ ਕਲਕੱਤਾ। ਸੁੰਨੀਆਂ ਉਹ ਕਰਕੇ ਤੁਰ ਗਿਆ, ਸੁੰਨੀਆਂ ਅੱਜ ਕਰਕੇ ਤੁਰ ਗਿਆ, ਭਰੂ ਕੌਣ ਥਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ।
ਬੈਠਾ ਪਿੰਡ ਫੇਰੋਕਿਆਂ ਵਿੱਚ ਪੰਮਾ ਅਰਦਾਸ ਕਰੇ, ਭੈਣਾਂ ਦੇ ਤਾਨੇ ਮਿਹਣੇ ਸੁਣ ਕੇ ਨਾ ਜਾਣ ਜਰੇ। ਭੈਣਾਂ ਦੇ ਤਾਨੇ ਮਿਹਣੇ ਸੁਣ ਕੇ ਨਾ ਜਾਣ ਜਰੇ। ਆਖੇ ਰਜਿੰਦਰ ਮੰਨੂ ਨੂੰ, ਆਖੇ ਰਜਿੰਦਰ ਮੰਨੂ ਨੂੰ, ਪੜ੍ਹ ਲਾ ਰਚਨਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ, ਦੇ ਕੇ ਪੁੱਤ ਮਾਵਾਂ ਨੂੰ, ਖੋਹਵੀਂ ਨਾ ਦੇਣ ਵਾਲਿਆ।
ਹਾਂ, ਠੀਕ ਆ।